Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। shiv ਵੱਡਾ ਜਾਂ ਵਾਹਿਗੁਰੂ ਵੱਡਾ ਜਾਂ ਨਿਰੰਕਾਰ ਵੱਡਾ? ਮੈਂ ਜੋ ਪਰਸਨਲੀ ਜਿੱਥੋਂ ਮੈਂ ਦੇਖਦਾ ਇਹਨੂੰ, ਮੇਰੇ ਲਈ shiv ਕੋਈ ਦੇਵਤਾ ਨਹੀਂ ਬੈਠਾ ਹੱਥ ਕਰਕੇ। shiv ਇੱਕ ਧਿਆਨ ਦੀ ਐਸੀ ਅਵਸਥਾ ਹੈ ਜਿੱਥੇ ਕੋਈ ਵੀ ਨਹੀਂ, ਸ਼ੂਨਿਆ, ਨਾ ਕੋਈ ਵਿਚਾਰ ਆ, ਨਾ ਕੋਈ ਸਾਊਂਡ ਹੈ, ਨਾ ਕੋਈ ਐਕਸਪੈਕਟੇਸ਼ਨ ਆ, ਨਾ ਕੋਈ ਲਾਈਟ ਹੈ, ਸਿਰਫ ਹੋਣਾ ਬਾਕੀ ਰਹਿ ਜਾਂਦਾ। ਜਸਟ ਪਿਆਰ, ਅਵੇਅਰਨੈਸ, ਧਿਆਨ ਦੀ ਪਰਮ ਸਥਿਤੀ ਹੈ। ਅਤੇ ਤੁਸੀਂ ਸਾਰੇ ਉੱਥੋਂ ਤੱਕ ਪਹੁੰਚੋਗੇ ਜਾਂ ਨਹੀਂ, ਉਹ ਮਹਾਰਾਜ ਦੀ ਆਪਦੀ ਖੇਡ ਆ। ਆਪ ਬੈਠਿਆਂ ਆਪਦੇ ਅੰਦਰ ਬੈਠਾ, ਜਦੋਂ ਉਹਦਾ ਮਨ ਕਰੂਗਾ ਪਹੁੰਚ ਜਾਵਾਂਗੇ। ਤਾਂ ਉਹੀ ਨਿਰੰਕਾਰ ਹੈ, ਉਹੀ ਆਕਾਰ 'ਚ ਹੈ। ਜਿੱਥੇ ਕੁਝ ਹੈਗਾ ਉੱਥੇ ਵੀ ਉਹੀ ਆ, ਜਿੱਥੇ ਕੁਝ ਨਹੀਂ ਹੈਗਾ ਉੱਥੇ ਵੀ ਉਹੀ ਹੈ। shiv ਹੀ ਸੱਚ ਆ। ਖਾਲਸਾ ਪਿਓਰ ਉਸ ਅਕਾਲ ਪੁਰਖ ਦੀ ਫੌਜ ਨੂੰ ਮੈਂ ਅਲੱਗ ਨਹੀਂ ਕਰਦਾ, ਮੈਂ ਖਾਲਸੇ ਨੂੰ shiv ਤੋਂ ਅਲੱਗ ਨਹੀਂ ਕਰਦਾ। ਮੇਰੇ ਲਈ ਸਾਰੇ ਜਿਹੜੇ ਉਹ ਇੱਕ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।